ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੀਆਂ ਝੋਟੀਆਂ, ਵਹਿੜਾਂ ਤੇ ਵੱਡੀਆਂ ਮੱਝਾਂ ਬਾਈ ਲੈ ਕੇ ਆਇਆ, ਤਾਜ਼ੀਆਂ ਸੂਈਆਂ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਸਭ ਵਧੀਆ, ਠੀਕ ਠਾਕ।
ਠੀਕ ਠਾਕ ਜੇ?
ਠੀਕ ਠਾਕ, ਠੀਕ ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿੰਦੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ। ਹਾਂਜੀ ਹਾਂਜੀ ਠੀਕ ਹੈ ਬਾਈ ਜੀ। ਹਾਂਜੀ ਹਾਂਜੀ। ਠੀਕ ਹੈ ਬਾਈ।
ਹਰ ਵਾਰ ਉਹਨਾਂ ਦਾ ਦਿਲੋਂ ਧੰਨਵਾਦ ਇਹੋ ਕਰੀਦਾ ਵੀ ਇਹ ਭੈਣ ਭਰਾ ਨਾਲ ਆ ਤੇ ਸਪੋਰਟ ਦਿੱਤੀ, ਜਿਹੜੇ ਵੀਰ ਭਰਾ ਖਲੋਤੇ ਸਾਡੇ ਵਾਸਤੇ ਨਾਲ।
ਹਾਂਜੀ ਹਾਂਜੀ ਸਹੀ ਗੱਲ ਬਾਈ ਜੀ।
ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦੇਂਦੇ, ਸ਼ੇਅਰ ਕਰਦੇ ਵੱਧ ਤੋਂ ਵੱਧ।
ਹਾਂਜੀ, ਠੀਕ।
ਤੇ ਮਾਲ ਬਹੁਤ ਵਧੀਆ ਵੀਰ ਜੀ, ਚੰਗਾ ਪੰਜ ਆ ਜਾਨਵਰ ਅੱਜ।
ਠੀਕ ਜੀ।
ਝੋਟੀ ਦੇ ਵਿੱਚ ਤੋਕੜਾਂ ਗੱਭਣਾਂ ਤੇ ਇੱਕ ਵੈੜ ਆ।
ਠੀਕ। ਠੀਕ।
ਬਹੁਤ ਚੰਗੇ ਜਾਨਵਰ ਵਿਖਾਉਂਦੇ।
ਹੋਰ ਬਾਬਾ ਜੀ, ਠੀਕ ਠਾਕ ਤੁਸੀਂ?
ਬਹੁਤ ਕਿਰਪਾ ਵਾਹਿਗੁਰੂ ਦੀ ਮਿਹਰ।
ਹੋਰ ਢਿੰਗ ਸਾਹਿਬ?
ਵਧੀਆ ਵਧੀਆ, ਕਿਰਪਾ ਬਾਬਾ ਜੀ।
ਹੋਰ ਬਾਈ ਜੀ ਤੁਸੀਂ ਵਧੀਆ ਜੀ?
ਵਧੀਆ ਜੀ, ਵਧੀਆ।
ਚਲੋ ਫਿਰ ਦਿਖਾਓ ਮਾਲ ਬਾਈ ਜੀ।
ਖਾਲੀ ਵਿੱਚ ਮਾਲ।
ਹਾਂਜੀ ਹਾਂਜੀ। ਤੇ ਪੰਜ ਪਸ਼ੂ ਬਾਈ ਕੋਲ ਪੰਜ?
ਹਾਂਜੀ ਹਾਂਜੀ, ਪੰਜ ਜੇ ਵੀਰ ਜੀ। ਇਹ ਝੋਟੀ ਸੂਈ ਆ, ਝੋਟੀ ਤਾਜੀ ਸੂਈ ਆ, ਨੀਲੀ ਚ ਆ ਜਾਂਦੀ ਆ
ਹਾਂਜੀ, ਆਹ ਜੇ ਬੱਚਾ। ਠੀਕ ਹੈ।
ਪਹਿਲਾ ਸੂਆ ਜੀ।
ਨਹੀਂ, ਪਹਿਲਾ ਸੂਆ, ਨੀਲੀ ਝੋਟੀ।
ਤੇ ਪਹਿਲਣ ਝੋਟੀ ਆ।
ਠੀਕ ਹੈ ਬਾਈ ਜੀ।
ਦੁੱਧ ਵੀਰ ਹੁਣ ਝੋਟੀ ਕੋ 8 ਦਿਨਾਂ ਦਾ ਸੂਆ, 10 11 ਕਿਲੋ ਵਧੀਆ ਆਊਗਾ।
ਨਿਸ਼ਾਨੀਆਂ ਵਿਖਾ ਦੇ, ਨਿਸ਼ਾਨੀਆਂ ਜ਼ਰੂਰੀ ਪਹਿਲਾਂ।
ਬਹੁਤ ਜ਼ਿਆਦਾ ਥਣ ਚੱਡੇ, ਕੁਆਲਿਟੀ ਵਾਲੀ ਝੋਟੀ,
ਠੀਕ ਜੀ। ਤੇ ਲੇਵਾ ਲੂਵਾ ਪੂਰਾ ਵਧੀਆ, ਗੋਲ ਸਿੱਧਾ ਸੇਵਾ ਲੱਗਾ ਦੁੱਧ ਵਾਲਾ, ਵਧੀਆ ਕੁਆਲਿਟੀ,
ਜ਼ਿਆਦਾ ਚੰਗੀ ਝੋਟੀ ਜੀ, ਸਾਫ ਸੁਥਰੀ ਤੇ ਵੱਡੀ।
ਬਹੁਤ ਬੈਸਟ ਕੁਆਲਿਟੀ ਲੱਗੀ ਆ, ਪਿਓਰ।
ਵੱਡੀ ਝੋਟੀ ਵੀਰ ਜੀ।
ਅਸਲੀ ਥਣ ਲੱਗਾ ਵੀਰ, ਚਵਾਈ ਵਾਲਾ ਦੁੱਧ
ਦੇਖੋ
ਦੇਖੋ ਥਣ ਵੀਰ ਜੀ, ਖਾਓ ਥਣ ਵਿਖਾਓ, ਨੌ ਗਲਾ ਥਣ ਜੀ।
ਵਾਲਾ,
ਇੱਧਰ ਬਾਈ।
ਚਵਾਈ ਵਾਲਾ ਦੁੱਧ
ਇਹਨੂੰ ਥਾਣਾ ਦੇ ਨੌ ਗਲਾ।
ਲਓ ਜੀ,
ਵਾਲਾ ਥਣ ਲੱਗਾ ਵੀਰ,
ਪਹਿਲਾਂ ਝੋਟੀ ਜੀ ਥਣ ਕਿੱਡਾ ਕੱਢਿਆ
ਆ ਜੇ ਗੱਲ ਬਾਤ
ਬਹੁਤ ਜ਼ਿਆਦਾ ਤੇ ਠੰਡੀ ਬੜੀ
ਵੇਖੋ ਜੀ।
ਹਾਂ ਤੇ ਬਾਈ ਪੂਰਾ ਵਧੀਆ ਕੱਢਿਆ ਜਿਹਨੂੰ ਕਹਿੰਦੇ ਆ।
ਐਡਾ ਡੰਗਾ ਥਣ ਵਿੱਚ ਕੱਢਦਾ ਨਹੀਂ ਪਹਿਲਾਂ ਤੇ।
ਠੰਡੀ ਬੜੀ ਵੀਰ ਝੋਟੀ,
ਦੇਖੋ ਜੀ,
ਸਹੀ ਗੱਲ ਬਾਈ, ਸਹੀ ਬਿਲਕੁਲ। ਠੰਡੀ ਝੋਟੀ,
ਬਹੁਤ ਠੰਡੀ ਝੋਟੀ।
ਦੇਖੋ ਆ ਵੇਖੋ, ਆ ਇਹ ਧਾਰ ਤੇ ਮਿਲ ਪੈਂਦੀ ਹੈ ਜੀ।
ਬਹੁਤ ਠੰਡੀ ਝੋਟੀ ਦੇਖੋ, ਨਜ਼ਾਰੇ ਵਾਲੀ।
ਹਾਂਜੀ, ਕੱਟੀ ਕੱਟੀ ਮਗਰ ਵੀਰ ਜੀ।
ਤੋਰੋ ਬਾਈ। ਤੇ ਝੋਟੀ ਵੇਖ ਲਓ, ਬੇਲ ਬੂਲ ਪੂਰੀ ਲੰਮੀ ਆ,
ਮਗਰ ਵੀ ਕੱਟੀ ਆ,
ਹਾਂਜੀ ਹਾਂਜੀ,
ਪੂਰੀ ਚੌੜੀ ਤੇ ਐ ਬੇਲ ਬੂਲ ਗਾਡਰ ਵਾਂਗੂ ਸਿੱਧੀ ਝੋਟੀ ਆ।
ਕੱਟੀ ਮਗਰ ਜੀ ਵੀਰ ਜੀ, ਕੱਟੀ ਮਗਰ ਆ, ਬੇਲ ਬੂਲ ਬਹੁਤ ਜ਼ਿਆਦਾ ਝੋਟੀ।
ਕੱਟੀ ਮਗਰ ਆ,
ਬੇਲ ਪੁੱਠਾ ਬੜਾ ਜੀ।
ਝੋਟੀ ਬਹੁਤ ਸੋਹਣੀ ਸੁੰਦਰ।
ਝੋਟੀ ਉਹ ਜਾਤ ਵਾਲੀ ਹੈ, ਵਧੀਆ ਬ੍ਰਾਂਡ ਝੋਟੀ।
ਸਹੀ ਗੱਲ ਬਾਈ, ਸਹੀ ਗੱਲ, ਸਹੀ ਸਹੀ ਗੱਲ, ਸਹੀ ਗੱਲ, ਸਹੀ ਗੱਲ।
ਭਾਈ ਵੇਖੋ ਝੋਟੀ ਵੀਰ ਜੀ।
ਤੋਰਾ ਤਾਰਾ ਮੜਕ ਮੁੜਕ ਪੂਰੀ ਆ।
ਠੀਕ ਹੈ ਬਾਈ ਜੀ। ਵੇਖੋ ਤੋਰ ਤਾਰ ਬੈਕ ਹੋ ਕੇ ਵੇਖ ਲਓ
ਬੜਾ ਪਿਆਰ ਮਾਵਾ
ਤੇ ਕੁਆਲਿਟੀ ਚੱਡੇ ਦੀ ਚੈੱਕ ਕਰੋ।
ਹਾਂਜੀ ਹਾਂਜੀ,
ਮਗਰ ਵੀ ਕੱਟੀ ਆ, ਬਹੁਤ ਜ਼ਿਆਦਾ ਚੱਡੇ ਦੀ ਸਾਫ ਸੁਥਰੀ
ਦੇਖੋ ਜੀ, ਦੇਖੋ ਝੋਟੀ
ਠੀਕ
ਤੇ ਠੰਡੀ
ਠੰਡੀ ਬੜੀ ਸੀ,
ਹੈ ਬਾਈ ਜੀ।
ਠੰਡੀ ਬੜੀ ਆ।
ਵੇਖੋ ਵੀਰ ਜੀ।
ਥਣਾਂ ਦੀ ਕੁਆਲਿਟੀ ਕਰੋ ਚੈੱਕ।
ਪਹਿਲਾਂ ਡੰਗੇ ਦਾ ਬਹਿਣ ਦਿੰਦਾ ਡੰਗਰ ਬੰਦੇ ਨੂੰ ਤੇ।
ਸਹੀ ਗੱਲ ਬਾਈ।
ਸੀਲੀਆਂ ਤੇ ਕੁਆਲਿਟੀ ਬੜੀ, ਅੱਗੋਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ, ਠੰਡੀ।
ਨਾੜਾਂ ਨੂੜਾਂ ਪੂਰੀਆਂ ਦਿਖਣ ਦੀਆਂ।
ਵਧੀਆ ਵਧੀਆ ਵੀਰ ਜੀ।
ਠੀਕ ਹੈ ਬਾਈ।
ਇਹ ਮਾਣੇ ਦੇ ਹੱਥ 'ਚ ਪਾਣੀ ਕੀ ਕਿਸ ਵੇ ਠੰਡੀਆਂ ਕਰਦਾ ਮਈਆਂ ਗਾਈਆਂ।
ਠੀਕ ਹੈ।
ਆਹੋ, ਆਹ ਵੇਖੋ।
ਆਹ ਮਈ ਏਡੀ ਠੰਡੀ
ਹਾਂ।
ਠੀਕ ਹੈ ਬਾਈ ਜੀ।
ਵਰਗੀ ਬੋਲੀ,
ਠੀਕ ਜੀ।
ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ ਬਾਈ।
ਤੇ ਮੁੱਲ ਕਰਨਾ ਵੀਰ ਹਾਂ ਨਾ ਵਾਲਾ, ਜਾਇਜ਼ ਆ ਬਿਲਕੁਲ, ਦੇਣ ਲੈਣ ਹੋਊਗਾ ਜਿਹੜੀ ਗੱਲ ਆ।
ਓਏ ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਹਾਂਜੀ ਹਾਂਜੀ।
ਮੁੱਲ ਕਰਨਾ ਦੇ, ਮੁੱਲ ਕਰਨਾ ਵੀਰ ਦੇਣ ਲੈਣੀ ਝੋਟੀ ਦਾ।
ਹਾਂਜੀ ਹਾਂਜੀ।
ਝੋਟੀ ਤੇ ਕਹਿਣ ਦੀ ਵੀ ਮੈਨੂੰ ਇੱਕ ਪੰਜ ਦੀ ਵੇਚ, ਪਰ ਉਹ ਗੱਲ ਨਹੀਂ ਆ, ਜਾਇਜ਼ ਹੈਗੀ ਜਿਹੜੀ ਗੱਲ ਆ।
ਗੱਲ ਸਹੀ ਗੱਲ ਹੈਗੀ। ਝੋਟੀ ਬਾਈ ਜੀ, ਕੱਦ ਕੁੱਦ ਪੂਰਾ ਜਵਾਨ ਹੈ ਝੋਟੀ ਦਾ, ਵੇਖੋ ਕੱਦ ਵੇਖੋ।
ਜਿਹੜੀ ਹਾਂ ਨਾ ਝੋਟੀ ਦੇ ਦੇਣੀ ਆ, 90 ਚੋਂ ਦੋ ਛੱਡ ਦਾਂਗੇ, 88,000।
88,000 ਦੀ।
ਹਜ਼ਾਰ ਕਰਾਂਗੇ ਮੈਂ 87 ਦੇਣੀ ਆ ਬਸ
87,000 ਦੀ।
87 ਦੀ ਹਾਂ ਨਾ
ਇਹਨੂੰ ਵੀਰ ਜੀ। ਹਾਂ,
ਠੀਕ, 87,000 ਦੀ ਬਾਈ ਕਹਿੰਦਾ ਹਾਂ ਨਾ ਦਵਾਂਗੇ।
ਦੇਣੀ
ਝੋਟੀ ਮਗਰ ਕੱਟੀ ਆ ਤੇ ਨੀਲੀ ਦੀ ਝੋਟੀ ਤੇ ਖੁਰ
ਤੇ ਕਿਆ ਹੈ ਹਜ਼ਾਰ ਵੀ ਛੱਡ ਦਾਂਗੇ ਵੀਰ ਜੀ।
ਐਂਡ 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 ਝੋਟੀ ਤੇ
ਖੁਰ ਵੇਖੋ, ਵਧੀਆ।
ਚੱਡਾ ਅੱਖਾਂ ਲੱਗਾ, ਅੱਖਾਂ ਚੱਡਾ ਜੀ।
ਦੇਖੋ ਚੱਡਾ ਅੱਖਾਂ ਦਿਖਾ ਦਈਏ।
ਆ ਵੇਖੋ ਵੀਰ ਜੀ।
ਠੀਕ ਜੀ।
ਪਰ ਅਸਲੀ ਕੁਆਲਿਟੀ ਜਿਹੜੀ ਚਾਰ ਚੁਫੇਰੇ ਚੁੰਘਣ ਵਾਲੀ ਝੋਟੀ।
ਵਧੀਆ ਝੋਟੀ। ਠੀਕ ਹੈ ਬਾਈ ਜੀ।
ਪਹਿਲਾ ਸੂਆ ਪਲੂਣ ਝੋਟੀ
ਪਾਣੀ ਆ
ਪਹਿਲਾ ਸੂਆ
ਜੇ।
ਗਈ ਨੀਲੀ ਦੀ ਮੈਂ
ਵਧੀਆ ਝੋਟੀ।
ਇਹ ਵੀ ਨੀਲੀ ਦੀ ਮੈਂ ਜੇ।
ਠੀਕ ਜੀ।
ਬਾਰਡਰ ਇਲਾਕੇ ਦੀ ਅਸਲ ਕੁਆਲਿਟੀ ਵਾਲੀ ਮਹੀਂ।
ਬਾਰਡਰ ਇਲਾਕੇ ਦੀ।
ਆਹ ਵੇਖੋ ਵੀਰ ਜੀ।
ਠੀਕ ਜੀ।
ਇਹਦੇ ਮੈਂ ਕੱਟੀ ਵੀਰ ਜੀ, ਇਹ ਕੱਟੀਆਂ ਸਾਰੀਆਂ ਮੈਂ ਕੱਟੀਆਂ ਅੱਜ।
ਹਾਂ ਜੀ, ਅੱਖ ਗੁਲਾਬੀ ਅੱਖ ਆ, ਗੁਲਾਬੀ ਅੱਖ ਵਾਲੀ।
ਹਾਂ,
ਟੇਢੀ ਧਾਰੀ ਵਾਲੀ।
ਧਿਆਨ ਨਾਲ।
ਹੁਣ ਮੈਂਹ ਕੋ ਦੁੱਧ ਹੋਊਗਾ ਵੀਰ ਜੀ 12 ਕਿਲੋ ਤੇ ਸੂਆ ਹੋਊਗਾ 8 ਦਿਨਾਂ ਦਾ, ਮਗਰ ਕੱਟੀ।
ਹਾਂਜੀ। ਮਗਰ ਕੱਟੀ, 8 ਦਿਨਾਂ ਦਾ ਸੂਆ ਜੀ।
ਤੇ ਜਰਸੀ ਬੂਥੀ ਲੱਗੀ ਜੇ।
ਤੇ ਚੱਡੇ ਦੀ ਕੁਆਲਿਟੀ ਚੈੱਕ ਕਰੋ।
ਚੱਡੇ ਦੀ ਕੁਆਲਿਟੀ ਤੇ ਠੰਡੀ ਧੀਰੀ।
ਵੀਰ ਜੀ, ਬੂਥੀ ਜਰਸੀ ਲੱਗੀ ਜੇ, ਦੇਖੋ।
ਜਰਸੀ ਬੂਥੀ।
ਦੇਖੋ ਜੀ, ਕਮਾਲ ਦੀ ਗੱਲ ਹੈ ਕਿ ਦੂਜੇ ਸਾਹਿਬ ਜੀ ਸੂਈ ਏ।
ਸਹੀ ਗੱਲ ਬਾਈ, ਸਹੀ ਗੱਲ। ਠੀਕ ਜੀ।
ਜਰਸੀ ਦੀ ਬੂਥੀ ਤੇ ਦੰਦ ਨਹੀਂ ਸਿੰਘ।
ਦਾਤਰੀ ਸਿੰਘ, ਜਰਸੀ ਦੀ ਬੂਥੀ।
ਹਾਂਜੀ ਹਾਂਜੀ, ਵੇਖੋ ਕੱਟੀ ਕਿਦਾਂ ਨਹੀਂ।
ਤੇ ਗੁਲਾਬੀ ਗੁਲਾਬੀ ਅੱਖ, ਅੱਖ ਉੱਖ ਪੂਰੀ ਗੁਲਾਬੀ।
ਹਾਂ ਹਾਂ ਹਾਂ, ਉਹ ਕੱਟੀ ਨੀ ਕਰਦੀ ਇੰਨੀ ਕਾਹਲੀ।
ਲੈ ਲੈ ਜਾ ਬਾਈ, ਲੈ ਜਾਓ, ਲੈ ਜਾਓ।
ਐ ਮੈਂ ਦਾ ਤੋਰਾ।
ਵੇਖੋ ਵੇਖ ਤੁਰੋ।
ਇਹਨੇ ਮਰੂਤੀ ਗੱਡੀ ਵਾਂਗੂ ਭੱਜਦੀ ਯਾਰ।
ਵੇਖੋ ਮਈ।
ਮਈ ਅਸਲੀ ਅਸਲੀ ਮਈਆਂ ਵੀਰ ਕੁਆਲਿਟੀ ਵਾਲੀਆਂ।
ਸਹੀ ਗੱਲ ਜੀ। ਤੇ ਚਮੜੀ ਪੂਰੀ ਢਿਲਕ ਢਿਲਕ, ਰੂੰ ਵਾਂਗੂ ਪੋਲੀ।
ਇਹ ਝੋਟੀ ਦੁੱਧ ਵਾਲੀ ਜੇ।
ਮੈਂ ਨਾ ਵੀਰ ਦੁੱਧ ਵਾਲੀ ਮਈ ਆ ਗਏ।
ਦੁੱਧ ਵਾਲੀ ਝੋਟੀ।
ਓ ਓ ਵੇ ਮੱਠੀ ਮੱਠੀ ਚਾਲ।
ਐ ਹੈ ਸਰੀਰ ਇਹ ਤੁਰਦੀ ਤੇ ਐ ਨਜ਼ਾਰਾ ਆਉਂਦਾ।
ਘੋੜਿਆ।
ਨਿੱਗਰ ਮੈਂ ਵੀਰ ਅਸਲੀ ਦੁੱਧ ਵਾਲੀ ਮਈ ਆ ਕੁਆਲਿਟੀ ਵਾਲੀ।
ਹਾਂਜੀ ਹਾਂਜੀ। ਠੀਕ ਹੈ, ਵੇਖੋ ਸਾਈਡ ਤੋਂ ਤੁਹਾਡਾ ਝੂਕ।
ਇਹ ਮੈਂ ਕੱਟੀ ਵਿਖਾਓ, ਕੱਟੀ ਮਗਰ ਜੀ।
ਆ ਜੇ ਚੱਡਾ ਵੇਖੋ, ਕਿਆ ਬਾਤ ਹੈ, ਕਮਾਲ,
ਬਹੁਤ ਜ਼ਿਆਦਾ ਚੰਗੀ।
ਕੱਟੀ ਮਗਰ ਜੀ, ਕੱਟੀ ਦੇਖੋ ਯਾਦਗਾਰ ਕੱਟੀ ਕਿੰਨੀ
ਠੰਡੀ ਸੀ।
ਕੱਟੀ ਕੱਟੀ ਅਸਲੀ ਮਗਰ ਹੈ ਪਿਓਰ
ਚਮਕ
ਆ ਗੁਲਾਬੀ ਅੱਖ,
ਕਾਲੀ ਆ।
ਚਮਕ ਕੱਟੀ।
ਅੱਖ ਭਲਾ ਮੈਂ ਚੈੱਕ ਕਰਾਈ, ਅੱਖ ਗੁਲਾਬੀ ਤੇ ਧਾਰੀ ਵਾਲੀ ਝੋਟੀ।
ਹਾਂਜੀ, ਕੱਟੀ ਚਮਕ ਬੜੀ ਜੀ।
ਤੇ ਗਾੜੀ ਝੋ ਕੱਟੀ ਬਿਲਕੁਲ ਬਰੀਡ ਵਾਲੀ ਆ, ਕਾਲੀ ਇੱਕ ਰੰਗ।
ਬੜੀ ਕੱਟੇ ਪਰਲੀ ਸਾਈਡ ਹੋਇਓ ਫਿਰ, ਪਰਲੀ ਸਾਈਡ ਇਕੱਠੀ ਵਿਖਾ
ਪੂਰੀ
ਵੇਖ ਲਓ ਵੇਖ ਲਓ ਜੀ, ਕੱਟੀ ਬੜੀ
ਦਈਏ।
ਬਰੀਡ ਦੀ ਕੱਟੀ।
ਚਮਕਦੇ, ਕਾਲੀ ਗੂੜ੍ਹੀ ਕੱਟੀ ਜੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ ਜੀ, ਕਾਲੀ ਗੂੜੀ।
ਆ ਇਹ ਕਾਲੀ ਬੰਬ ਕੱਟੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਵੀਰ ਮੈਂ ਤਾਂ ਮੁੱਲ ਦੇਣ ਲੈਣ ਮੁੱਲ ਹੋਊਗਾ, ਰੇਟ ਬਿਲਕੁਲ ਜਾਇਜ਼।
ਤੇ ਕੀ ਮੁੱਲ ਬਾਈ ਜੀ? ਹਾਂਜੀ।
ਮੁੱਲ ਨਹੀਂ ਕਰਨਾ, ਜਿੰਨੇ ਦੀ ਮੈਂ ਦੇ ਦੇਣੀ ਹਾਂ ਤੇ ਨਾ।
ਹਾਂਜੀ ਹਾਂਜੀ। ਹਾਂ, 85,000 ਦੀ ਕੀ ਬਾਈ ਜੀ?
85,000।
ਗਾੜੀ ਹੋਰ ਹਜ਼ਾਰ ਹੀ ਹੋਰ, ਹਜ਼ਾਰ ਹੀ ਦੇਣੀ ਵੀਰ ਜੀ।
ਹਜ਼ਾਰ ਛੋੜ, 85,000 ਵਿੱਚੋਂ ਬਾਈ ਕਹਿੰਦਾ 84,000 ਦੀ ਹਾਂ ਨਾ ਝੋਟੀ ਦਵਾਂਗੇ।
84,000 ਦੀ ਦੇਣੀ ਇਹ ਦੇਣੀ ਆ ਜੀ।
ਦੇਣ ਲੈਣ ਹੋਊਗਾ ਜੀ।
ਵਧੀਆ ਝੋਟੀ ਨੀਲੀ ਦੀਆਂ ਦੋਵੇਂ ਨੀਲਮਾਂ।
ਵੀਰ ਜੀ, ਇਹ ਭਾਅ ਨਹੀਂ ਮਿਲਣਾ ਕਿਤੇ।
ਠੀਕ ਜੀ, ਨਹੀਂ ਮਿਲਣਾ।
ਵੱਡੀ ਮੈਂ ਆ,
ਨਹੀਂ ਮਿਲਣਾ ਵੀਰ ਜੀ।
ਨਾ ਨਾ ਨਾ, ਇਹ ਮਿੱਠੇ ਭਾਅ,
ਜਾਇਜ਼ ਰੇਟ।
ਝੋਟੀਆਂ ਮਹੀਆਂ ਦੂਜੇ ਫਿਰ ਇੱਕ ਪਹਿਲਣ ਆ।
ਮਿੱਠੇ ਭਾਅ ਗਾ ਬਾਬਾ ਜੀ।
ਇਹਦੇ ਸਿੰਗਾਂ ਉਹਨਾਂ ਕੋਈ ਵੇਖੇ, ਉਹ ਜਾਤ ਵੇਖੋ ਕੀ ਆ।
ਯਾਰ
ਹਾਂ, ਯਾਦ ਯਾਦ
ਮੈਂ ਦੇ
ਐਨੀ ਬੂਥ ਚੱਪਾ ਕੇ ਬੂਥੀ ਵੀ, ਚੱਪਾ ਕੇ
ਮੂੰਹ ਤੋਂ ਫਿਰ
ਆ ਏ ਆ
ਬੂਥੀ ਦੇ।
ਇਹਦਾ ਚੀੜ ਪੱਲੇ ਬੰਨੇ ਵਿਖਾਓ ਚੰਗੀ ਜਿਹੀ ਅੰਗ ਪੱਲੇ।
ਅੱਖ ਐ ਪੂਰਾ ਕੈਮਰਾ ਅੱਖ ਤੱਕ ਕਰ ਦੇਣਾ ਜੀ।
ਟੇਢਾ ਚੀਰ ਚੱਪਾ ਕੇ ਬੂਥੀ। ਇੱਧਰ ਹੋ ਜੀ, ਤੇ ਵੇਖੋ ਟੇਢਾ ਚੀਰ ਵਿਖਾਓ, ਟੇਢਾ ਚੀਰ ਜੇ।
ਠੀਕ ਆ, ਤੇਰੇ ਏਡੇ ਚੀਰ ਵਾਲੀ ਆ ਤੇ ਗਾਣਾ ਹੈਗਾ।
ਹਾਂ,
ਬਾਕੀ ਗਾੜੀ ਆ ਗਈ ਵੀਰ ਮੈਂ ਬੇੜਾ ਮੈਂ।
ਬੇੜਾ, ਨਵਾਂ
ਬੇੜਾ ਮਿਆ
ਇਹਦੇ ਵਿਆਹ ਹੀ ਲੱਗ ਆਓ ਬੇੜਾ
ਰਿਕਾਰਡ, ਨਵਾਂ ਨਾਂ, ਵੱਡੀ ਮੱਝ ਤੇ ਨਵਾਂ ਨਾਂ ਬੇੜਾ ਮੱਝ।
ਤੇ ਬੇੜਾ ਮੈਂ ਆ ਗਈ ਬੇੜਾ
ਬੇੜਾ ਮੱਝ।
ਆ ਜੇ ਬੇੜਾ ਕਿਉਂ ਕਹਿੰਦੇ ਆ ਤੇ ਥੱਲੇ ਆ ਜਾ ਆ ਜੇ।
ਆਵੇ। ਬੇੜਾ ਇਹ ਨਹੀਂ ਕਹਿੰਦੇ।
ਇਹ ਤਾਂ ਦਾਨੇ ਟ੍ਰੇਲ।
ਹਾਂਜੀ,
ਇਹ ਸ੍ਰੀ ਗੋਬਿੰਦਪੁਰ ਲਾਗੇ ਮੰਡ ਦੇ ਵਿੱਚ ਮਹੀਂ ਆਈ ਆ।
ਤੇ ਮਾਨ ਉਹ ਲਾਗੇ ਪਿੰਡ ਦਾ
ਗੁੱਬਾ।
ਮੰਡ ਆ,
ਨਾਂ ਹੈ ਬੇੜਾ,
ਠੀਕ ਹੈ,
ਉੱਥੋਂ ਆਈ ਮਿਆ।
ਉਥੋਂ ਮੈਂ ਆਈ ਆ ਬੇੜਾ ਨਾਂ ਤੇ
ਉਹਤੇ ਬੇੜਾ ਨਾਂ ਪਿੰਡ ਦਾ।
ਆਹੋ, ਉੱਥੋਂ ਮੈਂ ਲਈ ਮੰਡ ਦੇ ਵਿੱਚੋਂ, ਬਾਬੇ
ਉੱਥੋਂ ਮੈਂ ਲਈ। ਪਿੰਡੋਂ ਵੀਰ ਨੇ ਵੀਡੀਓ ਵੇਖ ਕੇ ਫੋਨ ਕੀਤਾ ਸੀ।
ਅੱਛਾ,
ਇਹ ਮੈਂ ਹੈਗੀ ਆ,
ਪਿੰਡੋਂ।
ਇਹ ਤੁਸੀਂ ਵੀਡੀਓ ਦੇ ਮਾਲ ਖਰੀਦਿਆ?
ਹਾਂ, ਮੰਡ ਦੇ ਵਿੱਚੋਂ ਮੈਂ ਲਈ ਆ ਉਹ ਬੇੜਾ ਮੈਂ
ਇਹ ਐਵੇਂ ਨਹੀਂ ਮਈ ਜਿਹੜੀ ਗੱਲ ਆ।
ਠੀਕ ਹੈ ਬਾਈ ਹੋਣੀ।
ਆਵਾ
ਨਹੀਂ ਜਾ ਵੀਡੀਓ ਤੇ ਫੋਨ ਕੀਤਾ, ਜਾ ਕੇ ਮਹੀਂ ਲਈ ਆ।
ਆ ਲਈ ਵੀਰ ਜੀ।
ਠੀਕ ਹੈ।
ਇਹ ਮਹੀਂ ਹੈਗੀ 3 ਮਹੀਨੇ ਦੀ ਗੱਭਣ, ਤਿੰਨਾਂ ਦੀ ਗੱਭਣ ਆ ਤੇ ਸੱਜਰ ਸੂਈ।
ਹਾਂਜੀ,
ਉਹ ਕਹਿੰਦਾ ਦੁੱਧ ਤੇ ਮਹੀਂ ਕੋ ਥੱਲੇ ਚੋਇਆ 18 ਕਿਲੋ।
18 ਕਿਲੋ, ਪਰ ਨਹੀਂ ਭਾਈ, 18 ਕਿਲੋ ਦੇ ਸਕਦੀ ਝੋਟੀ।
ਹੁਣ ਹੁਣ ਕੋ 12 ਕਿਲੋ ਤਿੰਨਾਂ ਦੀ ਗੱਭਣ ਜਿਹਦੇ ਮਗਰ ਕੱਟੀ ਆ।
ਤੇ ਨਾ ਮਗਰ ਕੱਟੀ ਤੇ ਨਾ ਮੈਂ ਗੱਬਣ ਤੇ ਪੱਕਾ ਦੁੱਧ
ਤਿੰਨਾਂ ਦੀ ਗੱਭਣ, ਤਿੰਨਾਂ ਦੀ ਚੈੱਕ ਪਾਸ ਹੋ ਗਈ ਆ, ਪੱਕਾ ਦੁੱਧ 12 ਕਿਲੋ।
ਤੇ ਜੇ 12 ਕਿਲੋ ਦੁੱਧ 3 ਮਹੀਨੇ ਗੱਭਣ।
12 ਲੀਟਰ ਪੱਕਾ ਦੁੱਧ।
ਬਾਬਾ ਜੀ ਦੱਸੋ
ਖਿਲਾਰੋ ਯਾਰ, ਖਿਲਾਰੋ।
ਤੇ ਬੱਚੇ ਨਾ ਮਿਲਦੇ ਟਾਈਮ
ਇਹ ਆ ਜਾਮਨੂ, ਸ਼ਾਹੀ ਜਾਮਨੂ ਵੱਡਾ ਹੁੰਦਾ ਨਾ, ਵਧੀਆ ਜਾਮਨੂ, ਰਾਜ ਜਾਮਨੂ ਜਿਹਨੂੰ ਆਂਦੇ
ਮਿਲਦੀ ਕੱਟੀ
ਤੇ ਕੱਟੀ ਨਾ ਮਿਲਦੀ।
ਆ, ਉਹ ਆ।
ਉਹਦੇ ਵਿੱਚ ਬਾਬਾ ਜੀ ਗੱਲ ਸੁਣੋ।
ਲਓ ਬਾਬਾ ਜੀ, ਆ ਗਏ ਜਰਾ ਇੱਧਰ।
ਆਹ ਕਿਨੂੰ ਟੂਬ ਭਰ ਕੇ ਦੁੱਧ ਹੀ ਆਉਂਦੀ ਆ ਨਾ, ਤੇ ਪ੍ਰੈਸ਼ਰ ਬਣਦਾ ਤੇ ਬਾਅਦ ਨੂੰ ਆਂਦੀ ਵੀ ਮੈਂ ਤੇ ਤੋੜ ਭੰਨ ਕਰ ਦੂੰ ਤੈਨੂੰ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹਾਂ
ਬਾਲਟੀ ਤੋੜ ਭੰਨ ਕਰ ਦੇਣੀ ਆ ਕਿ
ਬਾਲਟੀ ਤੋੜ ਭੰਨ ਕਰ ਦੇਣੀ ਆ ਤੇ।
ਕੱਟੀ ਮਗਰ ਤੇ ਕੱਟੀ ਨਾਲ ਮਿਲਦੀ ਜੇ ਤੇ 12
ਕੱਟੀ ਨਾਲ
ਕਿਆ ਬਾਤ ਆ।
ਕਿਲੋ ਦੁੱਧ 3 ਮਹੀਨੇ ਗੱਭਣ ਮਿਆ ਤੇ ਤੀਜੇ
ਮਿਲਦੀ ਮਈ।
ਠੀਕ।
ਸੇ ਵਿੱਚ ਗਾਂ ਸੁਣਾ ਇਹਨੇ
ਤੀਜਾ ਸੂਆ ਸੂਣਾ ਮੱਝ ਨੇ
ਤੇ ਪੱਠੇ ਖਾਂਦੀ ਇੱਕ ਵਾੜੀ ਟੋਕੇ ਦੀ ਕੱਲੀ,
ਗਾਂ ਤੀਜੇ ਸੇ
ਕੱਲੀ।
ਇਹ ਨਹੀਂ ਨਹੀਂ ਕੋ ਖਾਂਦੀ ਜਿਹੜੀ ਗੱਲ।
ਇਹ ਨੀ ਵੱਟ ਤੋਂ ਘਾਹ ਵੱਢਿਆ ਤੇ ਪਾਰਾ ਚ।
ਤੀਜੇ ਸੇ ਗਾਂ ਸੁਣਾ ਜੇ।
ਇਹ ਕੋਈ ਵੀ ਮੋਟਰਸਾਈਕਲ ਡੱਗੀ ਪੱਠਿਆਂ ਲਈ ਨਹੀਂ, ਇਹ ਵੀ ਮੋਟਰਸਾਈਕਲ ਲਾ ਕੇ ਲੈ ਆਊਂ।
ਨਾ ਨਾ, ਇਹ ਜਿਹੜਾ ਖਾਣਾ ਬਣਾ ਕੱਲੀ
ਇਹਦੇ ਬਾਅਦ ਵੇਖਣਾ ਇਕੱਲੀ ਵਾਸਤੇ ਲਿਆਉਣਾ ਪਿਆ ਕਰਨਾ ਜੀ।
ਹਾਂ,
ਪਰ ਨਾ 17 ਕਿਲੋ 18 ਕਿਲੋ ਮੁੰਡਾ ਆਂਦਾ ਵੀ ਮੈਂ ਦੁੱਧੋਂ ਨਹੀਂ ਟੁੱਟਦੀ, ਜਿਹੜੀ 3 ਮਹੀਨਿਆਂ ਦੀ ਗੱਭਣ ਹੋ ਗਈ ਹੁਣ 12 ਕਿਲੋ ਦੇਣ ਦੀ ਆ ਅਸਲ ਚੀਜ਼।
ਠੀਕ ਜੀ। ਇਹ ਭਾਈ ਮੇਲਿਆਂ ਮੂਲਿਆਂ ਖਾਣ ਵਾਲੀ ਚਵਾਈ ਤੇ।
ਆਹ ਬੂਰੀਆਂ ਮਈਆਂ ਵੀ ਤਿਲਾਂ ਵਾਲੀਆਂ ਲਿਆਂਦੀਆਂ, ਪਰ ਕਾਲੇ ਆਹ ਵੀ ਤਿਲਾਂ ਵਾਲੇ ਨੇ।
ਆ ਵੀ ਤਲਾਂ ਵਾਲੀ ਕਾਲੀ ਜੇ
ਹਾਂ, ਇਹ ਤੇਲ ਦੇਖੋ ਕਿਤੇ, ਇਹ ਵੇਖੋ ਆ,
ਹਾਂ, ਇਹ ਨਿਸ਼ਾਨੀਆਂ ਹੁੰਦੀਆਂ ਦੁੱਧ
ਸਾਰੇ ਸਰੀਰ ਦੇ ਤਿਲ ਜੇ।
ਉਹ ਛਾਵੇਂ ਵਿਖਾਉਣੇ, ਛਾਵੇਂ
ਆ ਲਓ
ਪਰ ਮੈਂ ਦੀ ਬਾਡੀ ਵੀਰ ਬੜੀ
ਛਾਵੇਂ ਵਿਖਾਈ। ਠੀਕ ਹੈ ਬਾਈ, ਠੀਕ ਹੈ। ਬਾਡੀ ਹੈਗੀ ਆ ਤੇ ਬਾਡੀ ਸਰੀਰ ਪਾ ਲਗਾਂਦਾ ਵੇਖੋ
ਲੈ ਮੈਂ ਤੁਰਦੀ।
ਯਾਰਾ।
ਤੁਰਦੀ ਹਾਥੀ ਵਾਂਗੂ।
ਹਾਂ ਬੜਾ
ਹਾਥੀ ਵਾਂਗੂ ਹਾਥੀ ਆ ਪਿੰਡ ਤੇ। ਇਹ ਜਿਹੜੇ ਇਹ ਆ ਇਹ ਤੇਲ
ਖਾਣੇ ਗਾੜੀ ਲੈ ਗਾੜੀ ਸਟੇਸ਼ਨ ਲੈ, ਸਟੇਸ਼ਨ ਲੈ ਜਾਓ ਗਾੜੀ।
ਤੇਲ ਵਿਖਾਓ।
ਸਟੇਸ਼ਨ ਦੇਖੋ, ਸਟੇਸ਼ਨ ਤੇ ਉੱਤੇ ਸਾਰਾ ਕੁਝ ਉੱਥੇ ਹੋਊਗਾ, ਟਿਕਟਾਂ ਉਹਦੇ ਕੱਟੀਆਂ ਆਉਣੀਆਂ।
ਚੱਲ ਚੱਲ ਬੇੜਿਆ
ਆ ਕੱਟੀ ਕੱਟੀ ਆ ਜੇ,
ਆਹ
ਆਹ ਦੇ ਕੱਟੀ
ਕੱਟੀ ਆ ਜੇ ਮਗਰ
ਕੱਟੀ ਮਗਰ ਗਾਂਹ ਕਰੋ ਮਾੜੀ,
ਕੱਟੀ ਆ ਜੇ ਜੀ।
ਕੈਮਰਾ ਕਰਦੀ ਆ ਨਾ। ਆਹ ਕੱਟੀ, ਆਹ ਕੱਟੀ ਖਾਂ ਦੀ ਯਾਰਾ ਵੰਡ ਮੁੰਡ।
ਚਾਹ ਕੱਟੀ ਮਗਰ। ਇਹ ਧਿਆਨ ਨਹੀਂ ਕਰਨ ਦੀ, ਕੈਮਰਾ ਲੈ ਜਾਂਦੀਆਂ ਪੱਠੇ ਖਾਣੇ ਅੱਜ।
ਅੱਛਾ ਹਾਂ, ਆ ਇਸ ਤਰ੍ਹਾਂ ਥੱਲੇ ਖਾ ਦੀ ਨਾ,
ਇੱਥੋਂ ਖਾਓ
ਆ ਵੇ
ਚਾਟੀ ਖਾ ਦੀ ਥੱਲੇ ਜਿਹੜੇ ਲੱਗੀ ਆ।
ਆ ਵੇਖੋ ਮੈਂ ਤਿਲਾਂ ਵਾਲੀ ਜੇ।
ਆ ਜੇ ਤੇਲ ਵੇਖ ਲਓ, ਕੋਈ ਐ ਨਾ ਕਹਦੇ ਵੀ ਉੱਤੇ ਵੀ ਹੋਰ ਕੋਈ ਚੀਜ਼ ਡੋਲੀ ਆ।
ਆ ਤੀਜੇ ਸੇ ਕਸੇ ਤੀਜੇ ਸੇ ਗਾਂ ਸੁਣਾ ਜੇ। ਆ ਵੇਖੋ ਵੀ ਜੀ ਤਿਲ ਹੈਗੇ, ਵੇਖੋ ਵਿਖਾਓ ਦਿਖਾਓ।
ਆ ਤਿਲ ਹੈਗੇ ਆ ਜਿਹੜੀ ਗੱਲ ਕਰੀਦੀ ਆ।
ਖਾਣਾ ਵੇਖ ਲੱਗਾ 70 ਰੁਪਏ ਦਰਜਨ ਵਾਲਾ ਕੇਲਾ ਆ ਵੀਰ,
ਖਾਣ ਵਾਲਾ ਲੱਗਾ ਕੁੜੀਆਂ ਬੰਬ
ਹਾਂ ਹਾਂ, ਇਹ
ਬੇੜਾ ਮਹੀਂ ਦਾ।
ਹੁਣ ਇਹ ਜਿਹੜਾ 20 ਕਿਲੋ ਲਈ ਫਿਰਦੀ ਮਹੀਂ ਦੇ।
ਇੱਧਰ ਇੱਧਰ ਲੈ ਆਓ, ਆ ਵੇਖ ਨਾਲ ਵਿਖਾਇਓ ਮਹੀਂ ਵੀ।
ਨਾੜਾਂ ਖਾਓ।
5 ਮਿੰਟ ਲੱਗਣੇ ਮਹੀਂ ਵਿਖਾਉਂਦਿਆਂਗੇ, ਏਡੀ ਵੱਡੀ ਆ।
ਹਾਂ, ਸਹੀ ਗੱਲ ਹੈ।
ਆ ਵੇ
ਤੇ ਵੀਰ ਜੀ
ਇਹ ਧੁੰਨ ਵਾਲੀ।
ਇਹ ਜਿਹੜੇ ਹੁਣ ਪੈਪ ਨੀ ਤੁਰੇ ਪੈਂਦੇ ਆ,
ਇਹ ਕਦੋਂ ਆਪ ਹੱਥ ਆਉਂਦੀ ਨਾ,
ਹਾਂ,
ਉਹ ਆ ਨਵੀਂ
ਥੱਲੇ ਰੇਤ ਪਾਉਣੀ ਪੈਂਦੀ ਥੱਲੇ ਦੇ
ਇਹ ਚਾਰ ਦਾ ਪੈਪ ਜੇ, ਚਾਰ ਦਾ
ਠੀਕ ਬਾਬਾ ਜੀ।
ਨਾਲ ਹੁੰਦੀ ਹੈ ਨਾ, ਤੇ ਆਪਣਾ ਪੁਰਾਣਾ ਤਾਂ ਨਾ ਬੈਠਾ ਜਾਂਦਾ ਕੋਲ।
ਹਾਂਜੀ, ਠੀਕ ਠੀਕ ਹੈ। ਵੇਖੋ ਮੱਝ ਵੇਖੋ ਨਾ ਤੁਸੀਂ ਭੈਣ ਜਦ ਆਤੀ ਪੂਰੀ ਆ ਤੇ
ਬੜੀ ਵੱਡੀ ਨਾ
ਪੂਰੀ ਜ਼ਬਰ ਆ।
ਪੂਰੀ ਨਜ਼ਾਰੇ ਵਾਲੀ ਮੱਝ ਆ।
ਮੈਂ ਨਾ ਗੱਲ ਹੀ ਬਾਤ ਹੀ ਐਂਡ ਆ ਤੇ ਠੰਡੀ।
ਆਹ ਵੇਖੋ ਨਾੜਾਂ ਵੇਖੋ, ਇਹ ਕਿੱਧਰੋਂ ਘੁੰਮ ਕੇ ਆਉਂਦੀ ਬਾਬਾ ਜੀ? ਇਹ
ਇਹ ਇੱਕੋ ਬੰਨੇ ਨੀ ਬੰਨੇ ਆ, ਇਹ ਪੈਪ ਲੈਣਾ ਅੰਡਰਗਰਾਉਂਡ ਪਈ, ਇੱਕੋ ਸੋਚ ਤੇ ਪਾਣੀ ਆਉਂਦਾ।
ਵੇਖੋ ਇੱਕੋ ਸੋਚ ਤੇ ਆਉਂਦਾ ਏ।
ਹਾਂ ਪੂਰੀ
ਇਹ ਵੀ ਜੀ ਵੱਡਾ ਖਾਲ ਹੀ ਆ ਗਏ ਅੰਡਰਗਰਾਉਂਡ ਮੋਗੇ ਵਾਲਾ ਵੱਡਾ।
ਖਾਲ ਵੱਡਾ ਜਿਹੜਾ ਬੋਗੇ ਵਾਲਾ ਹੁੰਦਾ, ਭੋਬਣਾ ਵਾਰੀਆਂ ਵਾਲਾ।
ਪਰ ਨਾ ਇਹ ਮਹੀਂ ਮਿਲਣੀ ਇੱਕੋ ਬੰਦੇ ਨੂੰ, ਤੇ ਜਿਹੜੇ ਵੀਰ ਵੀਰ ਭਰਾ ਜਿਹੜਾ ਲੈ ਗਿਆ ਨਾ,
ਇੱਕੋ ਬੰਦੇ ਦੇ ਕਰਮਾਂ 'ਚ ਆ ਵੀਰ ਭਰਾ ਦੇ,
ਮੈਂ ਇਹ ਲਗਾ ਡੇਢ ਡੇਢ,
ਇਹ ਬੇੜਾ ਪਾਰ ਲਾ ਦੂਗੀ।
ਬੇੜਾ ਪਾਰ ਲਾ ਦੂ ਕਰਦਾ।
ਇਸ ਤਰ੍ਹਾਂ ਦੀ ਮਹੀਂ
ਸਹੀ ਗੱਲ, ਸਹੀ ਗੱਲ ਕਰਦੀ ਆ ਤੇ।
ਮੈਂ ਤੇ ਡੇਢ ਡੇਢ ਕਰਦੀ ਹੈ ਪਰ ਹਾਂ
ਤਿੰਨਾਂ ਚੰਗੀ ਤਰ੍ਹਾਂ ਡਿਟੇਲ ਦੱਸ ਦੋ।
ਹਾਂ ਮਹੀਂ ਪਰ ਹੁਣ ਭਾਰ
3 ਮਹੀਨਿਆਂ ਦੀ ਗੱਭਣ ਆ, 12 ਕਿਲੋ ਦੁੱਧ ਆ
12 ਕਿਲੋ ਦੁੱਧ ਤੀਜੇ ਦੋ
3 ਮਹੀਨਿਆਂ ਦੀ ਗੱਭਣ ਆ, 12
ਤੇ ਵੀ ਤਿੰਨ ਪਸ਼ੂ ਜਾਣੇ ਕਿਤੇ ਘਰ ਕਿੱਦਾਂ ਜਾਣੇ, ਇੱਕ ਦੇ ਢਿੱਡ ਤੇ ਆ, ਇੱਕ ਆਪ ਤੇ ਇੱਕ ਆ ਜੀ।
ਤੀਜੇ ਫਿਰ ਕਾਂ ਸੁਣਾ।
ਇੱਕ ਆ ਆ।
ਤਿੰਨ ਜਾਣੇ।
ਵੀ ਤਿੰਨ ਪਸ਼ੂ ਜਾਣੇ, ਤਿੰਨ ਫਾਇਦੇ ਯਾਰ ਗਾਂ। ਤੇ ਚੌਥਾ ਦੁੱਧ ਦੇਂਦੀ ਆ।
ਤਿੰਨ ਪਸ਼ੂ ਦੇ, ਹਾਂਜੀ।
ਹਾਂ, ਤੇ ਤਿੰਨ ਵਾਗਾ ਤਿੰਨ ਮਈਆਂ।
ਦੱਸੋ ਬਾਬਾ ਜੀ।
ਚੌਥਾ ਦੁੱਧ ਦੇਂਦੀ ਆ।
ਤੇ ਬਿਲਕੁਲ ਜਾਇਜ਼ ਵੀਰ ਦੇਣ ਲੈਣ
ਮਾੜੇ ਮੁੱਲ ਦੱਸੋ।
ਹਾਂ
ਮੁੱਲ ਕਰਨਾ, ਮੁੱਲ ਮਹੀਂ ਦਾ 85 ਤੇ 80,000 ਦੀ ਮਹੀਂ ਦੇਣੀ ਆ।
ਹਾਂ, 80,000 ਦੀ
80,000 ਦੀ ਮਹੀਂ ਦੇਣ ਲੈਣ ਹੋਣਾ।
ਛੱਡ ਦਾਂਗੇ ਦੋ।
ਦੋ।
ਹਾਂ
ਚਲੋ ਠੀਕ ਹੈ ਬਾਈ ਜੀ, 80,000 ਦੇ ਬਾਈ ਕਹਿੰਦਾ ਦੋ ਛੱਡਣਾ ਆ।
ਜਿਹੜੀ ਗੱਲ 80 ਦੋ ਛੱਡ ਪਰ ਨਾ
ਹਾਂ, ਠੰਡੀ ਵੇਖੋ ਵੀਰ ਜੀ, ਮੈਂ
ਬਿਲਕੁਲ ਮਿੱਠਾ ਹੈ ਬਾਈ ਨੇ, ਜਾਇਜ਼ ਮੁੱਲ ਕੀਤਾ।
ਮਹਾਰਾਜ ਸੁੱਖ ਰੱਖੇ, ਉਹ ਬੰਨੇ ਨਾ ਇਹ ਕਰਮਾਂ ਵਾਲੀ ਜਾਵੇ, ਪਰ ਕੰਡੇ ਦੇ ਚੜਾ ਲਓ, ਉਹ ਤੋਂ ਵੱਧ ਮਹੀਂ ਉਂਝ ਹੀ ਆ, ਇਸ ਤਰ੍ਹਾਂ ਦੀ ਮਹੀਂ ਆ ਇਹ
ਠੰਡੀ ਮੈਂ ਵੇਖੋ,
ਚਲੋ ਉਹ
ਚੱਡਾ ਵਿਖਾਓ,
ਜਿਹੜੀ ਗੱਲ।
ਬਾਈ ਜੀ, ਉਹ ਨਾਂ ਨਹੀਂ ਲੈਣਾ,
ਠੰਡੀ ਮੈਂ ਵੇਖੋ ਵੀਰ ਜੀ, ਠੰਡੀ
ਹਾਂ,
ਉਹ ਅਸੀਂ ਗਲਤ ਕੰਮ ਦਾ ਨਾਂ ਨਹੀਂ ਲੈਣਾ।
ਮੈਂ ਚੱਡਾ ਵਿਖਾਓ ਮੈਂ ਦਾ ਇੱਕ ਵੀ ਲੱਗਾ ਚੱਡਾ ਇਹਨੂੰ।
ਮਹਾਰਾਜ ਦੀ ਵੱਡੀ ਵੱਡੀ ਉਮਰ ਬਖਸ਼ੇ ਜੀ ਬਾਈ ਦੀ।
ਹਾਂ,
ਇਸ ਤਰ੍ਹਾਂ ਦੀ ਮਹੀਂ ਆ, ਚੰਗੀ ਜ਼ਬਰ ਜਿਹਨੂੰ ਕਹਿੰਦੇ, ਹਾਥੀ ਦਾ ਬੱਚਾ।
ਹਾਂਜੀ, ਸਹੀ ਗੱਲ ਹੈ।
ਚਲੋ ਆ ਜਾਓ ਗਾੜੀ ਹੁਣ।
ਵੱਡੀ ਮੱਝ ਭਾਈ ਕਹਿੰਦਾ 80,000 ਤੋਂ 2000 ਮਾਣ ਕਰਾਂਗੇ।
ਮੁੰਦਰੀ ਆਈ ਗਾੜੀ,
ਵੱਡੀ ਮੱਝ, ਟੈਂਕ ਟੈਂਕ ਆਰਮੀ ਵਾਲਾ,
12 ਕਿਲੋ ਦਾ ਟੈਂਕ ਵੱਡਾ।
ਗਾੜੀ ਮੁੰਦਰੀ ਆ ਗਈ ਜੀ,
ਜਿਹੜੀ ਗੱਲ।
ਭਾਵੇਂ BS ਲਾ ਲਓ, CRP ਲਾ ਲਓ, ਭਾਵੇਂ ਨੇਵੀ ਦਾ ਲਾ ਲਓ।
ਗਾੜੀ ਮੁੰਦਰੀ, ਗਾੜੀ ਮੁੰਦਰੀ,
ਹਾਂ, ਗਾੜੀ ਆ ਗਈ ਮੁੰਦਰੀ,
ਮੁੰਦਰੀ
ਮੁੰਦਰੀ
ਝੋਟੀ ਜਰਸੀ ਬੂਥੀ ਤੇ ਠੰਡੀ ਇੰਨੀ। ਇੱਧਰ ਵੇਖੋ,
ਆ ਵੇਖੋ, ਇਸ ਤਰ੍ਹਾਂ ਹੀ
ਆਏ ਹਾਏ ਆਏ ਹਾਏ।
ਆਹ ਚੀਜ਼ ਨੀ ਲੱਭਣੀ।
ਭਾਵੇਂ ਬੁਰਸ਼ ਕਰਾਓ ਆਂਦੀ।
ਬੁਰਸ਼ ਕਰਾਓ ਇਹ ਜੇ ਕਹਿਣਾ ਨਹੀਂ ਡੱਲ, ਬੁਰਸ਼ ਕਰਾਓ, ਡੱਲ ਕੇ ਪੱਠੇ ਪਾਓ, ਵਧੀਆ ਦੁੱਧ ਚੋ।
ਵੇਖੋ ਮੂੰਹ ਟੱਡ ਨਹੀਂ, ਮੂੰਹ ਟੱਡ ਆਏ
ਲੈ ਜਾਓ, ਚਲੋ ਲੈ ਜਾਓ ਹੁਣ।
ਇੱਕ ਮੂੰਹ ਟੱਡਣ ਨਹੀਂ। ਚਲੋ ਵੀ ਤੋਰੀ
ਤੇ ਇਹ ਹੈਗੀ ਆ 4 ਮਹੀਨਿਆਂ ਦੀ ਗੱਭਣ ਤੇ 7 ਕਿਲੋ ਦੁੱਧ, 7 ਕਿਲੋ ਦੁੱਧ
ਹਾਂ, 7 ਕਿਲੋ ਦੁੱਧ,
ਇਹ ਪਿਓਰ ਮੋਰਾ,
ਤੇ ਕਬੂਤਰ ਦਾ ਬੱਚਾ।
ਪਿਓਰ ਮੋਰਾ, ਕਬੂਤਰ ਦਾ ਬੱਚਾ, 7 ਲੀਟਰ ਦੁੱਧ ਤੇ 4 ਮਹੀਨੇ ਦੀ ਗੱਭਣ
4 ਮਹੀਨੇ ਦੀ ਗੱਭਣ, ਚੈੱਕ ਪਾਸ।
ਤੇ ਕਬੂਤਰੀ ਕਬੂਤਰੀ ਛੱਡਤੀ ਬਾਜੀ ਦੇ।
ਪਿਓਰ ਮੋਰਾ ਵੀਰ ਜੀ, ਪਿਓਰ ਮੋਰਾ।
ਕਬੂਤਰੀ ਛੱਡਤੀ ਆ।
ਜਿਹਨੇ ਛੱਤ ਜਿੱਤਣੀ ਉਹ ਕਹਿੰਦੇ ਜਿੱਤ ਲੈਣੀ ਹੋਣਾ, ਇਹ ਗੱਲ
ਹਾਂ,
ਛੱਡਦਾ ਜਿੱਤ ਜਾਣੀ ਇਹਦੇ, ਉਹ ਗੱਲ ਨਹੀਂ
ਛੱਤ ਜਿੱਤਣ ਵਾਲੀ ਗੱਲ ਹੈ ਕਿ
ਆ ਵੇਖੋ, ਖਲਾ ਜਾਓ
ਜਿੱਤਾਂ। ਖਿਲਾ ਖਿਲਾ, ਕਬੂਤਰੀ ਖਿਲਾ ਰੋ ਨਾ,
ਲੋ ਨਹੀਂ ਖਲੋਦਾ, ਡਰਦੀ ਕਾ ਪਤੋ ਹੈ, ਡਰਦੀ ਕਾ ਕੋਈ ਗੱਲ ਨਹੀਂ ਗੱਲ।
ਕਬੂਤਰੀ ਖਿਲਾ ਰੋ।
ਵੇਖੋ ਵੀਰ ਜੀ, ਸਿੰਗੀ ਵਿਖਾਓ, ਸਿੰਗੀ
ਆ ਬਸ ਆ ਚੰਗੀ ਚੰਗੀ ਵਿਖਾਓ।
ਇਹ ਇੱਕ ਮਿੰਟ ਹੋਇਆ।
ਸਿੰਗੀ ਵਿਖਾਓ ਵੀਰ ਜੀ, ਵੇਖੋ ਵੇਖੋ ਸਿੰਗੀ, ਸਿੰਗੀ ਵਿਖਾਓ ਝੋਟੀ ਤਾਂ ਬੂਥੀ ਜਲਸੀ ਫੁੱਟ ਅੱਧਾ ਫੁੱਟ ਅੱਧਾ ਫੁੱਟ ਜੋ ਬੂਥੀ ਜੇ।
ਵੇਖੋ ਜੀ ਗੱਲਬਾਤ, ਜਰਸੀ ਵਾਲਾ ਬੂਥਾ ਲੱਗਾ, ਵਧੀਆ ਝੋਟੀ ਸੋਹਣੀ ਸੁਨੱਖੀ ਆ, ਪੂਰੀ ਸਾਫ਼, ਸਾਰੇ ਬੰਨੇ ਜਿੰਨੇ ਜੋ ਚਵਾਰੀ ਹੈਗੀ ਪੂਰੀ ਸਾਫ਼ ਆ,
ਹਾਂਜੀ, ਤੇ ਪਹਿਲਾ ਸੂਆ ਜੱਗੇ
ਦੂਜੇ ਸੂਏ ਹੁਣ ਸੋਹਣੀ ਹੈ ਵੀਰ ਜੀ।
ਵਧੀਆ। ਕਿੰਨੇ ਸੂਏ ਸੂਣੀ ਬਾਜੀ?
ਚਾਰ ਸੂਏ ਸੋਹਣੀ।
ਇਹ ਦੂਜੇ ਸੋਹਣੀ ਗਾਂ, ਪਹਿਲਣ ਆ ਕੱਟੀ।
ਦੂਜਾ। ਪਹਿਲਾਂ ਝੋਟੀ ਦੂਜਾ ਸੂਆ ਸੂਗੀ।
ਤੇ ਆ ਚੱਡਾ ਵੇਖ ਕੀ ਫਾੜੀ ਵਾਲਾ ਲੱਗਾ, ਤੇ ਅਗਲੇ ਸੂਏ ਕੀ ਕਮਾਲਾਂ ਕਰੂਗੀ ਕੱਟੀ।
ਵਾਲੀ ਵਾਲਾ ਚੱਡਾ ਤਾਂ ਥਣ ਲਗਾ ਕਿਤੇ ਜਾ ਕੇ ਵੇਖੋ, ਪੂਰਾ ਗਿੱਠ ਗਿੱਠ ਦੇ ਵਧੀਆ ਥਣ ਸੋਹਣਾ।
ਨਾ ਨਾ ਵੀਰ, ਅਗਲੇ ਸੂਏ ਝੋਟੀ ਪੂਰੀਆਂ ਕਮਾਲਾਂ ਕਰ ਦੂਗੀ।
ਵੇਖੋ ਥਣ ਥੁਣ ਲੱਗਾ,
ਹਾਂਜੀ,
ਐਡੀ ਚੰਗੀ।
ਵਧੀਆ ਥਣ ਥੁਣ ਲੱਗਾ ਆ, ਬਹੁਤ ਸੋਹਣੀ ਝੋਟੀ।
ਜਿਹੜਾ ਲੱਗਾ ਵੀਰ ਜੀ ਫਾੜੀ ਵਾਲਾ ਵੇਖੋ,
ਤੇ ਵੇਖੋ ਪੈਪ ਪੂਪ ਤੇ ਪੂਰੀ ਲੱਗੀ ਦੁੱਧ ਵਾਲੀ।
ਜਿਹੜਾ ਖਾਓ ਜੀ, ਜਿਹੜਾ ਖਾਓ, ਜਿਹੜਾ ਲੱਗਾ ਫਾੜੀ ਵਾਲਾ ਵੇਖੋ।
ਆਹ ਗੱਲ ਏ। ਠੀਕ ਹੈ ਬਾਈ ਜੀ, ਠੀਕ।
ਹਾਂ
ਤੇ ਕੀ ਮੁੱਲ ਬਾਈ ਜੀ? ਹਾਂਜੀ ਬਾਬਾ ਜੀ ਦੱਸੋ।
ਇਹ ਉਧਰ ਦੀ ਮਈਆਂ ਦੀ ਕੱਟੀ ਵੀ ਜੀ ਆਈ।
ਮੁੱਲ ਵੀਰ,
ਠੀਕ ਜੀ, ਉਧਰੋਂ ਝੋਟੀ ਆਈ ਏ।
ਹਾਂ, ਮਗਾ ਕੱਟੀ ਆਈ ਉਹਦੇ, ਮੈਂ ਕੱਟੀ
ਠੀਕ,
ਮੁੱਲ ਵੀਰ ਦੇਣ ਲੈਣ ਹੋਣਾ ਆ।
ਆਈ ਮੈਂ
ਇਹ ਜਿਹੜੀ ਗੱਲ ਆ, ਕਹਿੰਦੇ ਲੋਹਾ ਵੱਟੀਆਂ ਨਾਲ ਸੋਨਾ ਰਤੀਆਂ ਨਾਲ ਸੋਨਾ ਆ।
ਹਾਂ ਸਹੀ ਗੱਲ ਤੇ ਸਹੀ ਗੱਲ।
ਤੇ ਬਿਲਕੁਲ ਜਾਇਜ਼ ਜਿਹੜੀ ਦੇਣੀ ਝੋਟੀ, ਮੁੱਲ 70 ਦੋ ਛੱਡਾਂਗੇ, 68,000 ਦੀ ਝੋਟੀ।
68,000 ਦੀ, 65 ਦੀ।
65 ਦੀ, 65 ਦੀ ਜਾਣ ਦੋ।
ਹਾਂ ਨਾ, 65 ਦੀ ਦੇਣੀ ਆ।
ਢਿੰਗ ਬਾਈ ਕਹਿੰਦਾ 68 ਮੁੱਲ ਆ, 65,000 ਦੀ ਹਾਂ ਨਾ ਝੋਟੀ ਦਵਾਂਗੇ, 4 ਮਹੀਨਿਆਂ ਦੀ ਗੱਭਣ ਆ ਤੇ 7 ਲੀਟਰ ਦੁੱਧ ਆ।
7 ਕਿਲੋ ਦੁੱਧ।
7 ਕਿਲੋ ਦੁੱਧ ਤੇ
ਠੀਕ ਹੈ ਬਾਈ,
ਗਾੜੀ ਆ ਗਈ ਵੈੜੀ,
ਚੱਡਾ ਜੁੜਾ ਖਾ 65,000 ਦੀ ਝੋਟੀ ਦੇਣੀ ਆ।
65,000 ਦੀ ਹਾਂ ਨਾ ਬਾਈ, ਬੜਾ ਵਧੀਆ ਮੁੱਲ ਕੀਤਾ, ਸਹੀ ਮੁੱਲ ਬਿਲਕੁਲ।
ਪਰ ਜਿਹੜਾ ਮਰਜ਼ੀ ਬੰਦਾ ਚੋਲੀ ਜਾਵੇ, ਤਿਆਰ ਹੋਈ ਫੋਨ ਕਰਦੇ, ਇੱਕ ਪੰਜ ਦੀ ਲੈ ਆਵਾਂਗੇ।
ਇੱਕ ਪੰਜ ਦੀ ਲੈ ਆਵਾਂਗੇ।
ਗਾੜੀ ਵੈੜ ਆ ਗਈ ਜੀ, ਦੂਜਾ ਸੂਆ।
ਠੀਕ ਜੀ, ਸੇਵਾ ਪੂਰੀ ਫੁੱਲ ਕਰੇ, ਥੱਲੇ ਥੱਬੇ ਦਾ ਚੱਡਾ ਮਰਵਾਵੇ।
ਹਾਂ,
ਬਾਕੀ ਗਾੜੀ ਆ ਗਈ ਵੈੜ ਵੀਰ, ਜੇ
ਵੈੜ ਆ ਗਈ।
ਦੂਜੇ ਤੋਂ ਸੁਣਾ ਜੇ।
ਇਹਦੀ ਸਾਰੀ ਡਿਟੇਲ ਦੱਸੀ ਹੈ ਨਾ ਵੈੜ ਦੀ, ਤੇ ਪੁਰਾਣੀਆਂ ਫਿਲਮਾਂ ਦਾ ਹਿਸਾਬ ਹੈ, ਮੈਂ ਥੋੜੀ ਥੋੜੀ ਦੱਸ ਦਿੰਦੀ ਹਾਂ।
ਹੂੰ ਠੀਕ ਆ।
ਥੋੜੀ ਦੱਸ ਦਿਓ ਤੁਸੀਂ।
ਇਹ ਨਾ ਗਾਂ ਵੀਰ ਦੂਜਾ ਸੂਆ, ਤੀਜਾ ਐਰਕਾ ਸੂਣੀ ਆ ਵੈੜ।
ਹਾਂ।
ਤੇ ਐਰਕਾ ਰੋਲਤੀ, ਥੋੜਾ ਸੇਵਾ ਘੱਟ ਕੀਤੀ ਆ, 20 ਕਿਲੋ ਦੁੱਧ ਚਵਾਇਆ ਵੈੜ ਨੇ।
ਸੇਵਾ ਘੱਟ ਕੀਤੀ। ਠੀਕ ਹੈ।
ਤੇ ਦਿਨ ਲੈ ਜੂਗੀ 10।
ਹਾਂਜੀ ਬਾਈ ਜੀ, ਤੋਰੋ ਬਾਈ ਵੈੜ।
ਵੱਡੀ ਵੈੜ ਵੀਰ ਜੀ ਡੱਬੀ।
ਦਿਨ ਵੀਰ ਲੈ ਜੂਗੀ ਕਿ 10, ਗਿਣਤੀ ਦੇ 10 ਦਿਨ ਖੜਦੀ ਵੈੜ ਪੂਰੀ।
ਹਾਂਜੀ। ਠੀਕ ਬਾਈ ਜੀ।
ਤੇ ਜਿਹੜਾ ਵੀਰ ਭਰਾ ਲੈ ਗਿਆ, ਭਾਅ ਦਵਾਂਗੇ 17 18 ਕਿਲੋ ਦੁੱਧ
ਵੇਖੋ ਠੰਡੀ
ਇਤਨਾ ਹੀ ਠੰਡੀ ਵੀਰ ਜੀ, ਵੇਖੋ
ਕੱਢਣਾ, ਪੂਰੀ ਵੱਡੀ ਆ, ਕੱਦ ਵੇਖ
ਵੱਡੀ।
ਖਾਣਾ ਖਾਓ।
ਲੈ ਵੈੜ ਦਾ ਕਿੱਥੇ ਲੱਗਾ।
ਹਾਂ, ਠੰਡੀ ਬਸ ਕਰੋ।
ਵੇਖੋ ਵੀ ਠੰਡੀ ਵੈੜ ਆ, ਮਸਤ ਮਸਤ।
ਹੋਰ ਕੁਝ ਬੈਲਾ, ਦੋ ਤੋਂ ਬੈਲਾ।
ਇਹੋ ਜਿਹੀਆਂ ਗਾਈਆਂ ਨੀ ਲੱਭਣੀਆਂ।
ਲੈ ਸਹੀ ਗੱਲ ਬਈ, ਠੰਡੀ ਵੈੜ ਨਹੀਂ ਚੀਜ਼ਾਂ ਲੱਭਦੀਆਂ ਬਾਈ ਜੀ ਇਹੋ ਜਿਹੀਆਂ।
ਜ਼ਿਆਦਾ ਠੰਡੀ
ਇਹ ਚੀਜ਼ਾਂ ਨਹੀਂ ਲੱਭਦੀਆਂ, ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਕਮਾਲ ਹੈ ਕਮਾਲ। ਡੱਬੀ ਤੇ ਕ੍ਰੋਸ ਵਿੱਚ ਆਉਂਦੀ ਆ ਬਈ, ਪੂਰੀ ਗਰਮੀ ਗੁਰਮੀ ਕੋਈ ਨਹੀਂ ਬਣਾਉਣੀ ਇਹਨੇ।
ਨਹੀਂ ਲੱਭਦੀਆਂ, ਲਾਗੇ ਵੀ ਨਹੀਂ ਆਉਂਦੀਆਂ ਇਹੋ ਜਿਹੀਆਂ।
ਨਾ ਨਾ,
ਕ੍ਰੋਸ ਵਿੱਚ ਆ, HF cross ਵਿੱਚ ਆਈ ਵੈੜ, ਬਹੁਤ ਸੋਹਣੀ।
ਗਰਮੀ ਮਨਾਉਣੀ
ਗਰਮੀ ਵਾਲੀ ਵੈੜ ਨਹੀਂ ਆ, ਇੱਕ HF pure ਹੁੰਦੀ।
ਵੱਡੀ ਵੈੜ।
ਜਿਹੜਾ 10 ਦਿਨ ਬੰਦਾ ਸਾਂਭ ਲੂਗਾ ਨਾ ਵੈੜ।
ਹਾਂਜੀ ਹਾਂਜੀ ਭਾਈ, ਫਿਰ ਕੀ ਮੁੱਲ ਇਹਦਾ?
ਮੁੱਲ ਵੀ ਦੇਣ ਲੈਣ ਵੈੜ ਦਾ ਕਹਾਂਗੇ, ਜਿਹੜੀ ਆ ਜਿਹੜਾ ਬੰਦਾ ਸਾਂਭੂਗਾ ਉਹਦੀ ਸਾਂਭ ਛੱਡ ਦਿੰਦੇ ਆ।
ਵੀ ਸਾਂਭਣੀ ਪੈਣੀ ਆ, ਚਲੋ ਹਫਤਾ ਪੂਰਾ ਖੜੂਗੀ,
ਇਹ ਨਹੀਂ ਗੱਲ, ਵੀਡੀਓ ਵੀਰ ਬੰਦੇ ਸਾਰੇ ਵੇਖਣਾ, ਜਿਹੜਾ ਡੰਗਰ ਕੱਚਾ ਆਇਆ ਮਾਸਾ ਉਸ ਹਿਸਾਬ ਨਾਲ ਪੈਂਦਾ ਆ ਜਾਇਜ਼ ਆ।
ਉਸ ਹਿਸਾਬ ਨਾਲ ਮੁੱਲ ਪੈਂਦਾ। ਹਾਂ,
ਤੇ ਤਿਆਰ ਹੋਈ ਵੈੜ ਹੱਥੋਂ ਛੁੱਟੀ 45,000 ਦੀ ਆ, ਤੇ ਪਰ ਹੁਣ 35 ਦੀ, 35 ਦੀ
35 ਦੀ
ਹਾਂ ਯਾਰ, ਛੋਟ ਕਰਦਾ ਵੀ
ਦਿਨ 10 ਖੜਦੀ, 34 ਦੀ
ਯਾਰ,
34,000
ਦੇ ਦਾਂਗੇ।
34,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਦੇ
ਦਿਨ ਖੜਦੀ ਆ, ਚੜਾ ਜੁੜਾ ਪੂਰਾ ਭਾਰਾ, ਥਣ ਥੁਣ ਚੰਗਾ ਲੱਗਾ ਆ।
ਦਿਨ 10 ਲੈ ਜੂਗੀ ਜਿਹੜੀ ਗੱਲ ਆ, ਪਰ ਆਹ
ਹਾਂ, ਵੱਡੀ ਵੈੜ ਹੈ, ਦੁੱਧ ਵਾਲੀ ਵੈੜ ਆ।
ਇਹ ਵੀਰ ਜੀ ਕਿਸੇ ਨੇ ਨਾ ਸਪੈਜਾਂ ਦੇ ਵਿੱਚ ਬੱਧੀ ਸੀ, ਰੱਸਾ ਲੰਮਾ ਪਾਇਆ, ਕਿੱਥੋਂ ਤੱਕ ਮੂੰਹ ਜਾਂਦਾ ਚੁਗਣੀ ਦੀ ਚੋਰੀ ਤੇ ਬਾਤ
ਲਫਾਫਾ ਜਿਹਾ ਨਾ ਭਰ ਦੂ
ਹਾਂ, ਵੀ ਇਦਾਂ ਜ਼ੁਲਮ ਕਰਨ ਦੇ ਸੀ।
ਨਹੀਂ ਆਹੋ ਆਹੋ, ਪਰ ਜ਼ਿਆਦਾ ਚੰਗੀ ਆ।
ਵੀ ਇਹ ਸੇਵਾ ਵਾਲੇ ਮੇਰੇ ਭਰਾ ਵਧੀਆ ਖੜੂਗਾ ਤੇ ਸੇਵਾ ਕਰੋਗੇ ਤੇ ਮੇਵਾ ਮਿਲੂਗਾ, ਵਧੀਆ ਵੈੜ ਹੋਊਗੀ।
ਵੀਰ ਰੰਗ ਬੜਾ ਵੈੜ ਦਾ, ਡੱਬਾ ਰੰਗ ਹੈ, ਕਿੰਨੀ ਝੋਟੀ
ਠੀਕ ਆ, ਤੇ ਜੇ ਕੋਈ ਭਰਾ ਇੱਥੇ ਆਵੇ ਉਹਦਾ ਮਾਣ ਨਾਲ ਉਹ ਹੋਰ ਹੋ ਜੂ, ਠੀਕ ਨਾ?
ਉਹ 1000 ਰੁਪਿਆ ਵਾ, 33 ਦੀ,
33 ਦੀ ਹੋ ਜਾਊਗੀ ਉਹਦੇ ਵਾਸਤੇ।
ਤੇ ਕੀ ਦਾ ਜੀ
ਜੇ ਕੋਈ ਆਨਲਾਈਨ ਲਊਗਾ ਉਹਦੇ ਵਾਸਤੇ 33, ਠੀਕ ਆ।
ਜੋ ਕਰ ਦਾਂਗਾ।
33 ਦੀ
ਚਲੋ ਠੀਕ ਜੀ।
ਠੀਕ ਆ ਵੀਰ ਜੀ, ਪੰਜ ਪਸ਼ੂ ਅੱਜ ਦੇ ਤੇ ਪੰਜ ਸਵੇਰੇ ਹੋਣੇ ਜੀ,
ਤੇ ਬਾਈ ਕੋਲ ਆਹ ਪਸ਼ੂ ਆ ਬਹੁਤ ਸੋਹਣੇ। ਹਾਂਜੀ, ਪੰਜ ਸਵੇਰੇ ਆਉਣੇ ਆ,
ਤੇਰੇ ਆਉਣੇ ਆ
ਪੰਜ ਸਵੇਰੇ ਹੋਣੇ ਫਿਰ ਆਉਣਗੇ।
ਪੰਜ ਪਸ਼ੂ ਸਵੇਰੇ ਆਉਣਗੇ।
ਸਭ ਤੇ ਆਉਣ।
ਲਏ ਮਗਰ ਦਿੱਤੇ ਬਿਆਨੇ, ਆ ਦਿੱਤੇ ਬਿਆਨੇ,
ਨੇਰੀਆਂ ਪੂਰੀਆਂ ਮੈਨੇ ਤੇ ਨੇਰੀਆਂ।
ਇਹ ਭੈਣ ਦੇ ਨਾ ਬਹਿੰਦਾ ਨਾ ਖਲੋਂਦਾ ਨਾ ਸੌਂਦਾ, ਭੱਜਾ ਹੀ ਫਿਰਦਾ ਜੀ।
ਹਾਂ
ਦਿੱਤੇ ਬਿਆਨੇ ਵੀਰ ਜੀ।
ਬਾਈ ਬੰਦਾ ਵੀ ਇਹੋ ਚਾਹੀਦਾ, ਮਿਹਨਤੀ ਮਿਹਨਤੀ ਬੰਦੇ ਚ ਬਾਰੇ ਬਹੁਤ ਮਿਹਨਤ ਕਰਦੇ ਭਰਾ, ਤੇ ਮਹਾਰਾਜ ਤਰੱਕੀਆਂ ਬਖਸ਼ੇ।
ਆ ਵੀ ਬੜਾ ਨਾਲ ਸਾਡਾ ਜ਼ਿਆਦਾ ਮਿਹਨਤੀ ਹੈ।
ਹਾਂ,
ਸਹੀ ਗੱਲ ਜੀ,
ਪੰਜ ਪਸ਼ੂ ਵੀਰ ਜੀ ਅੱਜ ਤੇ ਪੰਜ ਸਵੇਰੇ ਆਉਣਗੇ।
ਸਾਰਾ ਕੰਮ ਮੇਰੇ ਸਿਰ ਤੇ ਸਾਡਾ ਚੱਲਣ ਦਿਆ, ਨਾਲ ਇਹੋ ਖਰੀਦ ਕੇ ਲਿਆਉਂਦਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਆਹ ਬੇੜਾ ਮਹੀਂ ਬੇੜਾ ਆਹ ਲੈ ਕੇ ਨਾ ਜਿਹੜਾ ਬੇੜਾ
ਬੇੜਾ ਝੋਟੀ ਵਧੀਆ ਆ ਜੀ, ਵੇਖੋ।
ਬੜਾ ਬੜਾ ਥਣ ਲੱਗਾ ਹੋਇਆ
ਤੇ ਪੰਜ ਪਸ਼ੂ ਬਾਈਆਂ ਕੋਲ।
ਅੱਜ ਵੀਰ ਜੀ ਇੱਕ ਲਾਉਣਗੇ ਤਿੰਨਾਂ, ਮੈਂ ਤਿੰਨੇ ਕੱਟੀਆਂ ਅੱਜ, ਤਿੰਨੇ ਕੱਟੀਆਂ ਜੇ,
ਹਾਂਜੀ, ਤਿੰਨਾਂ ਵਾਰ ਤਿੰਨੇ ਕਟੀਆਂ, ਕੱਟੀ ਕੱਟੀ
ਤਿੰਨੇ ਕੱਟੀਆਂ
ਕੱਟੀ ਤੇ ਕੱਟੀ ਕੱਟੀ, ਤਿੰਨੇ ਕੱਟੀਆਂ ਜੇ
ਤੇ ਕੱਟੀ ਤੇ ਆ ਮਰ ਕੱਟੀ, ਤਿੰਨ ਤਿੰਨ ਦਿਨ ਦੋ ਦੋ ਝੋਟੀਆਂ ਦੇ ਦਿੱਤੀਆਂ ਤੇ
ਦੋ ਦੋ।
ਤੇ ਗਾਈ ਨੇ ਵੱਛੀ ਦੇਣੀ ਜੀ।
ਉਹਨੇ ਅੱਛੀ ਦੇਣੀ ਹੈ।
ਆਓ ਲੈ ਬਾਬੇ ਦਾ ਕਰਦਾ ਭਜਨ,
ਚਲੋ ਠੀਕ ਹੈ, ਬਜਣਾ ਹੋ ਗਏ ਬਾਬਿਆਂ ਦੇ।
ਹਾਂਜੀ
ਹਾਂ
ਬਾਬੇ ਦੇ ਭਜਨ ਹੋ
ਹਾਂਜੀ।
ਬਾਬਾ ਜੀ, ਚਲੋ ਠੀਕ ਹੈ।
ਓਹੋ ਵੀ ਯਾਰ
ਚਲੋ ਬਾਈ ਜੀ, ਬੋਲੋ ਐਡਰੈਸ।
ਬਾਕੀ ਫੋਨ ਨੰਬਰ ਆਪਣਾ ਹੈਗਾ 8427407053,
ਦੱਸੋ ਮੈਂ
ਹਾਂਜੀ ਹਾਂਜੀ, ਠੀਕ ਆ।
ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਹਾਂਜੀ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਲਾਈਕ ਕਮੈਂਟ ਤੇ ਵਧੀਆ ਕਮੈਂਟ ਕਰਿਆ ਕਰੋ, ਹਰ ਤਰ੍ਹਾਂ ਪਿਆਰ ਵੀਡੀਓ ਸ਼ੇਅਰ ਕਰਿਆ ਕਰੋ
ਪਿਆਰ ਕਰਿਆ ਕਰੋ, ਪਿਆਰ ਪਿਆਰ ਕਰਿਆ ਕਰੋ।
ਹਾਂਜੀ ਹਾਂਜੀ।
ਤੇ ਦੱਬ ਕੇ ਰੱਖੋ ਤੇ ਪਿਆਰ ਭਰਾ ਸਾਰਿਆਂ ਦਾ।
ਹਾਂਜੀ ਹਾਂਜੀ, ਪਿਆਰ।